ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਬਠਿੰਡਾ ਜ਼ਿਲ੍ਹੇ ਦੇ ਦੋ ਪਿੰਡਾਂ ਨੂੰ ਇਲਾਜ ਦੇਣ ਤੋਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਵੱਲੋਂ ਇਨਕਾਰ ਕਰਨ ਦੇ ਮਾਮਲੇ ਦੇ ਵਿੱਚ ਪਿੰਡਾਂ ਦੇ ਸਰਪੰਚ ਇਕੱਠੇ ਹੋ ਕੇ ਡੀਸੀ ਸ਼ੌਕਤ ਅਹਿਮਦ ਪਰੇ ਦੇ ਕੋਲ ਪਹੁੰਚੇ ਨੇ ਤੇ ਇੱਕ ਮੰਗ ਪੱਤਰ ਦਿੱਤਾ ਗਿਆ। ਤੇ ਦੱਸ ਦਈਏ ਕਿ ਡਿਪਟੀ ਕਮਿਸ਼ਨਰ ਬਠਿੰਡਾ ਦਾ ਇਹ ਕਹਿਣਾ ਹੈ ਕਿ ਪਿਛਲੇ ਦਿਨੀ ਕਿਸੇ ਘਟਨਾ ਨੂੰ ਲੈ ਕੇ ਕਿਸਾਨ ਯੂਨੀਅਨ ਦੇ ਵੱਲੋਂ ਕਿਸੇ ਡਾਕਟਰ ਦੇ ਹਸਪਤਾਲ ਅੱਗੇ ਧਰਨਾ ਦਿੱਤਾ ਗਿਆ ਸੀ, ਜਿਸ ਤੋਂ ਨਾਰਾਜ਼ ਹੋ ਕੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਫੈਸਲਾ ਕੀਤਾ ਹੈ ਕਿ ਉਹ ਇਹਨਾਂ ਦੋ ਪਿੰਡਾਂ ਦਾ ਇਲਾਜ ਨਹੀਂ ਕਰਨਗੇ। ਹਾਲਾਂਕਿ ਡੀਸੀ ਸ਼ੌਕਤ ਅਹਿਮਦ ਪਰੇ ਦਾ ਇਹ ਕਹਿਣਾ ਹੈ ਕਿ ਦੋਵੇਂ ਤਰ੍ਹਾਂ, ਯਾਨੀ ਕਿ ਕਿਸਾਨ ਯੂਨੀਅਨ ਤੇ ਆਈਐਮਏ ਨੂੰ ਸਥਿਤੀ ਸਮਝਣ ਦੀ ਲੋੜ ਹੈ। ਉਹਨਾਂ ਸਪਸ਼ਟ ਕੀਤਾ ਕਿ ਜੇ ਕਿਸਾਨ ਯੂਨੀਅਨ ਨੂੰ ਕਿਸੇ ਡਾਕਟਰ ਦੇ ਪ੍ਰਤੀ ਕੋਈ ਸ਼ਿਕਾਇਤ ਹੈ ਤਾਂ ਉਹਨਾਂ ਨੂੰ ਕਾਨੂੰਨੀ ਰਾਹ ਅਖਤਿਆਰ ਕਰਨਾ ਚਾਹੀਦਾ ਹੈ, ਨਾ ਕਿ ਡਾਕਟਰ ਦੇ ਹਸਪਤਾਲ ਦੇ ਅੱਗੇ ਪ੍ਰਦਰਸ਼ਨ ਕਰਨਾ ਚਾਹੀਦਾ ਹੈ। ਇਸੇ ਤਰ੍ਹਾਂ ਉਹਨਾਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੂੰ ਵੀ ਕਿਹਾ ਕਿ ਜੇ ਉਹਨਾਂ ਨੂੰ ਕਿਸਾਨਾਂ ਦੇ ਪ੍ਰਤੀ ਕੋਈ ਸ਼ਿਕਾਇਤ ਹੈ ਤਾਂ ਉਹਨਾਂ ਨੂੰ ਵੀ ਕਾਨੂੰਨੀ ਰਾਹ ਅਖਤਿਆਰ ਕਰਨਾ ਚਾਹੀਦਾ, ਨਾ ਕਿ ਇਲਾਜ ਬੰਦ ਕਰਨਾ ਚਾਹੀਦਾ ਹੈ। ਤਾਂ ਡੀਸੀ ਨੇ ਜ਼ੋਰ ਦੇ ਕੇ ਕਿਹਾ ਕਿ ਇਲਾਜ ਕਰਾਉਣਾ ਹਰ ਇਨਸਾਨ ਦਾ ਸੰਵਿਧਾਨਕ ਹੱਕ ਹੈ। ਕੋਈ ਵੀ ਡਾਕਟਰ ਕਿਸੇ ਵੀ ਮਰੀਜ਼ ਦਾ ਇਨਕਾਰ ਕਰਨ ਤੋਂ ਇਨਕਾਰ ਨਹੀਂ ਕਰ ਸਕਦਾ। ਇਹ ਮਾਮਲਾ ਹੁਣ ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਹੈ ਤੇ ਉਮੀਦ ਕੀਤੀ ਜਾ ਰਹੀ ਕਿ ਜਲਦ ਹੀ ਇਸ ਦਾ ਕੋਈ ਹੱਲ ਕੱਢਿਆ ਜਾਵੇਗਾ, ਤਾਂ ਜੋ ਪਿੰਡਾਂ ਦੇ ਲੋਕ ਜੋ ਸਿਹਤ ਸੇਵਾਵਾਂ ਤੋਂ ਵਾਂਝੇ ਨੇ, ਉਹਨਾਂ ਦਾ ਇਲਾਜ ਹੋ ਸਕੇ।
ਨਾਮ ਹੈ ਤੁਹਾਡਾ?
ਨਾਇਬ ਸਿੰਘ ਜੀ।
ਹਾਂ, ਕਿਹੜੇ ਪਿੰਡ ਤੋਂ?
ਮੰਡੀ ਕਲਾਂ ਤੋਂ।
ਕੀ ਮਾਮਲਾ ਜਿਹੜਾ ਡੀ ਸਾਹਿਬ ਨੂੰ ਮਿਲਣਾ?
ਮਾਮਲਾ ਜੀ ਇਹ ਨਾ ਮੰਡੀ ਕਲਾਂ ਐਕਸੀਡੈਂਟ ਹੋ ਗਿਆ ਜੀ ਚੌਵੀ ਤਰੀਕ ਨੂੰ ਜੀ ਸ਼ਾਮ ਨੂੰ। ਸੂਚ ਪਿੰਡ ਦਾ ਮੁੰਡਾ ਸੀਗਾ ਜੀ, ਟਰਾਲੀ ਦੇ ਮਗਰ ਆ ਕੇ ਵੱਜ ਗਿਆ ਜੀ, ਮੋਟਰਸਾਈਕਲ ਸੀ ਉਹਦਾ। ਉਹਨੂੰ ਰਾਮਪੁਰੇ ਅਪੈਕਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ ਤੇ ਉੱਥੇ ਅਸੀਂ ਜਦੋਂ ਚਲੇ ਗਏ ਮਗਰ ਮੁੰਡੇ ਦੇ ਪਤਾ ਕਰਨ ਵੀ ਕਿਵੇਂ ਆ ਮੁੰਡਾ, ਸਾਨੂੰ ਡਾਕਟਰ ਸਾਹਿਬ ਕਹਿੰਦਾ ਵੀ ਬਿਲਕੁਲ ਠੀਕ ਆ ਮੁੰਡਾ, ਨਾਰਮਲ ਹੈ ਤੇ ਸੀਟੀ ਸਕੈਨ ਕਰਾਂਗੇ ਤੇ ਉਦੋਂ ਬਾਅਦ ਕਹਿੰਦਾ ਉਹਨੂੰ ਰੈਫਰ ਬਰਨਾਲੇ, ਉਹਨਾਂ ਦਾ ਆਪਦਾ ਹਸਪੀਟਲ ਹੈ, ਉੱਥੇ ਕਰਤਾ। ਤੇ ਜਿਹੜੇ ਮੰਨ ਲਓ ਸੂਚ ਪਿੰਡ ਦੇ ਬੰਦੇ ਸੀਗੇ, ਉਹ ਕਹਿੰਦੇ ਵੀ ਸਾਨੂੰ ਅਸੀਂ ਬਰਨਾਲੇ ਨਹੀਂ ਜਾਣਾ, ਅਸੀਂ ਬਠਿੰਡੇ ਜਾਣਾ ਹੈਗਾ, ਠੀਕ ਹੈ ਨਾ। ਤੇ ਉਹਨਾਂ ਦਾ ਆਪਸ ਵਿੱਚ ਇਸ ਲੋਟ ਮਤਭੇਦ ਰਿਹਾ ਕੁਛ ਚਿਰ। ਚਲੋ ਉਸ ਤੋਂ ਬਾਅਦ ਉਹ ਮੁੰਡਾ ਮੰਨ ਲਓ ਢਾਈ ਘੰਟੇ ਲੱਗ ਗਏ ਜੀ ਇਸ ਕੰਮ ਹੁੰਦੇ ਹਵਾਉਂਦੇ ਤੇ ਮੁੰਡੇ ਦੀ ਜਦੋਂ ਸੀਟੀ ਸਕੈਨ ਕਰਦੇ ਸੀ, ਉਹਦੀ ਡੈਥ ਹੋ ਗਈ ਮੁੰਡੇ ਦੀ। ਇਹ ਉਸ ਮਸਲੇ 'ਚ ਆਏ ਆ ਜੀ। ਉਸ ਤੋਂ ਬਾਅਦ ਸਾਡੀਆਂ ਉਹਨਾਂ ਨੇ ਮੰਨ ਲਓ ਉੱਥੇ ਜਥੇਬੰਦੀਆਂ ਨੇ ਆ ਕੇ ਧਰਨਾ ਲਾਤਾ। ਉਹ ਰਾਤ ਨੂੰ ਲਾਸ਼ ਨੂੰ ਬਾਹਰ ਕੱਢਦੇ ਸੀਗੇ, ਠੀਕ ਹੈ ਨਾ, ਉੱਥੇ ਡੈੱਡ ਬੋਡੀ ਨੂੰ ਬਾਹਰ ਕੱਢਦੇ ਸੀ, ਉਹਨਾਂ ਨੇ ਉਹ ਰੋਕਣ ਦੀ ਖਾਤਰ ਆ ਕੇ ਜਥੇਬੰਦੀਆਂ ਨੇ ਆ ਕੇ ਧਰਨਾ ਲਾਤਾ। ਬਸ ਆਹ ਗੱਲ ਹੈ ਜੀ। ਉਦੋਂ ਬਾਅਦ ਸਾਡੀਆਂ ਮੈਡੀਕਲ ਸੁਵਿਧਾ ਸੂਚ ਦੀ ਤੇ ਮੰਡੀ ਕਲਾਂ ਦੀ ਬੰਦ ਕਰਤੀ ਇਹਨਾਂ ਨੇ।
ਯੂਨੀਅਨ ਹੁਣ ਤੁਹਾਡੇ ਨਾਲ ਹੈਗੀ ਅੱਜ?
ਨਹੀਂ, ਅੱਜ ਨਹੀਂ ਜੀ, ਅੱਜ ਅੱਜ ਤਾਂ ਅਸੀਂ ਮੰਨ ਲਓ ਵੀ ਮੰਨ ਲਓ ਇਹ ਪੰਚਾਇਤਾਂ ਤੌਰ ਤੇ ਆਏ ਹੋਏ ਆ।
ਇਹ ਧਰਨੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜਾਇਜ਼ ਸਮਝਦੇ ਹੋ ਧਰਨੇ ਨੂੰ? ਤਾਂ
ਜਦੋਂ ਚੱਕ ਕੇ ਮੰਨ ਲਓ ਜੀ, ਜੇ ਤਾਂ ਮੰਨ ਲਓ ਜਦੋਂ ਡੈੱਡ ਬੋਡੀ ਬਾਹਰ ਕੱਢਦੇ ਸੀ ਉਹ, ਜਦੋਂ ਉਹਨਾਂ ਨਾਲ ਉਹ ਮੰਨਦੇ ਨਹੀਂ ਸੀ, ਉਸ ਹਿਸਾਬ- ਉਸ ਹਿਸਾਬ ਨਾਲ ਜਥੇਬੰਦੀਆਂ ਆ ਗਿਆ, ਇਕੱਠ ਹੋ ਗਿਆ, ਉਸ ਹਿਸਾਬ ਨਾਲ ਤਾਂ ਜਾਇਜ਼ ਹੀ ਹੈ ਜੀ ਜਦੋਂ ਧੱਕਾ ਕਰਦੇ ਸੀਗੇ।
ਨਹੀਂ ਲੱਗਦਾ ਨਹੀਂ ਡਾਕਟਰਾਂ ਨਾਲ ਇੱਥੇ ਸਾਡੀ ਗੱਲਬਾਤ ਹੁੰਦੀ ਆ, ਅਕਸਰ ਜਦੋਂ ਰੌਲਾ ਪੈਂਦਾ ਹੁੰਦਾ, ਉਹ ਕਹਿੰਦੇ ਵੀ ਧਰਨਾ ਲਾਉਂਦੇ ਆ ਜਦੋਂ ਕਿਸੇ ਦੀ ਡੈਥ ਹੋ ਜਾਂਦੀ ਆ, ਪਰ ਜਦੋਂ ਬਾਅਦ ਚ ਸੌਦਾ ਹੋ ਜਾਂਦਾ ਫਿਰ ਉਹ ਕਿਹੜਾ ਬੰਦਾ ਵਾਪਸ ਆਉਂਦਾ, ਫਿਰ ਯੂਨੀਅਨ ਵਾਪਸ ਚਲੀ ਜਾਂਦੀ।
ਨਹੀਂ, ਆਪਾਂ ਉਸ ਗੱਲ ਨੂੰ ਉਹ ਤਾਂ ਤੁਸੀਂ ਜਥੇ ਜਥੇਬੰਦੀਆਂ ਤੋਂ ਪੁੱਛ ਸਕਦੇ ਜੀ, ਪਰ ਜਿਹੜਾ ਮੌਕੇ ਦੀ ਸਥਿਤੀ ਸੀਗੀ ਉਸ ਟਾਈਮ ਤੇ ਉਹ ਮੰਨ ਲਓ ਡੈੱਡ ਬੋਡੀ ਨੂੰ ਚੱਕ ਕੇ ਬਾਹਰ ਕੱਢਦੇ ਸੀਗੇ। ਜੇ ਮੰਨ ਲਓ ਉੱਥੇ ਬੰਦੇ ਥੋੜੇ ਸੀ ਉਸ ਟਾਈਮ ਤੇ, ਫਿਰ ਜਥੇਬੰਦੀ ਜਥੇਬੰਦੀ ਨੇ ਜਾ ਕੇ ਸੰਭਾਲਿਆ ਜੀ।
ਆਪਣੇ ਕੀ ਨਾਮ ਆ ਤੇ ਕੀ ਮਾਮਲਾ ਜੀ ਸਰ? ਮੈਂ
ਮੇਰਾ ਨਾਮ ਜਸਵੰਤ ਦਰਦਪ੍ਰੀਤ ਹੈ ਜੀ, ਮੈਂ ਸਰਪੰਚ ਆ ਕੋਠੇ ਮੰਡੀ ਕਲਾਂ ਤੋਂ ਜੀ।
ਇਹ ਜਿਹੜੀ ਅ, ਇਹਨਾਂ ਦੀ ਇੱਕ ਮੈਡੀਕਲ ਐਸੋਸੀਏਸ਼ਨ ਬਣੀ ਹੋਈ ਹੈ ਜੀ, ਉਹਦੀ ਇੱਕ- ਇਹ ਜਿਹੜੇ ਰਾਮਪੁਰੇ ਦੇ ਸਾਰੇ ਪ੍ਰਾਈਵੇਟ ਹਸਪਤਾਲ ਆ, ਇਹਨਾਂ ਨੇ ਮੰਡੀ ਕਲਾਂ ਤੇ ਸੂਚ ਪਿੰਡ ਦੇ ਮਰੀਜ਼ ਦੇਖਣ ਤੋਂ ਵੀ ਅਸੀਂ ਸਮਰੱਥ ਹਾਂ, ਇਹਨਾਂ ਨੇ ਬਾਈਕਾਟ ਕਰਤਾ ਜੀ ਸਾਡਾ। ਇਸ ਕਰਕੇ ਅਸੀਂ ਸਿਵਲ ਸਰਜਨ ਨੂੰ ਜੀ, ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੰਗ ਪੱਤਰ ਦੇਣ ਆਏ ਆ ਜੀ। ਸਾਡੀ ਮੰਗ ਆ ਵੀ ਜਿਹੜਾ ਆਪਣਾ ਕਾਨੂੰਨ ਆ, ਉਹਦੇ ਅਨੁਸਾਰ ਵੀ ਆਪਾਂ ਕਿਸੇ ਮਰੀਜ਼ ਨਾਲ ਧਰਮ, ਜਾਤ ਪਾਤ ਜਾਂ ਕਿਸੇ ਵੀ ਵਖਰੇਵੇਂ ਨੂੰ ਲੈ ਕੇ ਆਪਾਂ ਕਿਸੇ ਦਾ ਬਾਈਕਾਟ ਨਹੀਂ ਕਰ ਸਕਦੇ ਜੀ।
ਕਾਰਨ ਕੀ ਹੈ, ਕਿਉਂ ਬੰਦ ਕੀਤੀ?
ਉਹ ਕਹਿੰਦੇ ਵੀ ਇੱਥੇ ਸਾਡੇ ਰੌਲਾ ਪਾਇਆ ਜੀ, ਹੁੱਲੜਬਾਜੀ ਕੀਤੀ ਜੀ ਕਹਿੰਦੇ ਯੂਨੀਅਨ ਵਾਲਿਆਂ ਨੇ। ਉਹ ਹੁਣ ਧਰਨਾ ਭਾਰਤੀ ਕਿਸਾਨ ਸਿੱਧੂਪੁਰ ਵਾਲਿਆਂ ਨੇ ਲਾਇਆ। ਹੁੱਲੜਬਾਜੀ ਇਸ ਕਰਕੇ ਹੋਈ ਕਿਉਂਕਿ ਡਾਕਟਰ ਮਰੇ ਹੋਏ ਮਰੀਜ਼ ਨੂੰ ਰੈਫਰ ਕਰ ਰਿਹਾ ਸੀਗਾ ਜੀ। ਜਦੋਂ ਮਰੀਜ਼ ਦੀ ਮੌਤ ਹੋ ਗਈ, ਉਦੋਂ ਰੈਫਰ ਕਰ ਰਿਹਾ ਸੀ। ਇਹ ਹੈ ਜੀ।
ਜਦੋਂ ਜਦੋਂ ਐਕਸੀਡੈਂਟ ਹੋਇਆ, ਉਦੋਂ ਕੋਈ ਪੁਲਿਸ ਬਿਆਨ ਨਹੀਂ ਲਿਖ?
ਨਹੀਂ, ਪੁਲਿਸ ਪੁਲਿਸ ਨੇ ਕੋਈ ਬਿਆਨ ਨਹੀਂ ਲਿਆ ਜੀ, ਕਿਉਂਕਿ ਦੇਰ ਰਾਤ ਤੱਕ ਬਾਰਾਂ ਬਾਰਾਂ ਇੱਕ ਵਜੇ ਤੱਕ ਯੂਨੀਅਨ ਨੇ ਧਰਨਾ ਲਾਇਆ। ਦੂਜੀ ਰਾਤ ਤੱਕ ਵੀ ਧਰਨਾ ਲੱਗਿਆ ਰਿਹਾ ਇਹ। ਦੂਜੀ ਰਾਤ ਨੂੰ ਇਹਨਾਂ ਦਾ ਫਿਰ ਆਪਸੀ ਕੋਈ ਸਮਝੌਤਾ ਹੋਇਆ ਯੂਨੀਅਨ ਨਾਲ, ਫਿਰ ਧਰਨਾ ਚੱਕਿਆ ਗਿਆ ਜੀ।
ਤੁਸੀਂ ਸਾਰੇ ਕਿਹੜੇ ਪਿੰਡ ਦੇ ਹੋ?
ਇਹ ਸਾਰੇ ਵੱਖ-ਵੱਖ ਪਿੰਡਾਂ ਦੇ ਸਰਪੰਚ ਆ ਜੀ।
ਅੱਛਾ।
ਹਾਂ, ਬਲਾਕ ਰਾਮਪੁਰਾ ਦੇ ਵੱਖ-ਵੱਖ ਪਿੰਡਾਂ ਦੇ ਪੰਚ ਸਰਪੰਚ ਆ ਜੀ।
ਕੀ ਗੱਲ ਲੈ ਕੇ ਜਾਓਗੇ ਡੀਸੀ ਸਾਹਿਬ ਕੋਲੇ, ਕੀ ਗੱਲ ਹੈ?
ਡੀਸੀ ਸਾਹਿਬ ਨੂੰ ਮੰਗ ਕਰਾਂਗੇ ਵੀ ਇਸ ਤਰ੍ਹਾਂ ਦਾ ਜਿਹੜਾ ਇਹ ਆਪਣਾ ਇਨਸਾਨੀਅਤ ਵਿਰੋਧੀ ਫੈਸਲਾ ਜੀ ਇਹ ਡਾਕਟਰਾਂ ਦਾ, ਵੀ ਇਸ ਤਰ੍ਹਾਂ ਵਖਰੇਵਾਂ ਨਹੀਂ ਨਾ ਕਰਨਾ ਚਾਹੀਦਾ ਜੀ ਕਿਸੇ ਵੀ ਮਰੀਜ਼ ਨਾਲ। ਧਰਨਾ ਤਾਂ ਮਤਲਬ ਪੰਜਾਹ ਬੰਦਿਆਂ ਨੇ ਲਾਇਆ ਜੀ, ਪੰਦਰਾਂ ਹਜ਼ਾਰ ਦੀ ਆਬਾਦੀ ਵਾਲਾ ਪਿੰਡ ਆ ਜੀ, ਉਹਨਾਂ ਦਾ ਕੀ ਕਸੂਰ ਆ ਜੀ?
ਪਰ ਇਹ ਵੀ ਦੇਖਿਆ ਵੀ ਬਹੁਤ ਸਾਰੇ ਡਾਕਟਰਾਂ ਦੇ, ਪ੍ਰਾਈਵੇਟ ਡਾਕਟਰਾਂ ਦੇ ਜਦੋਂ ਧਰਨੇ ਲੱਗਦੇ ਆ, ਬਾਅਦ ਚ ਜਦੋਂ ਕੋਈ ਨਾ ਕੋਈ ਫੈਸਲਾ ਹੁੰਦਾ, ਚਾਹੇ ਉਹਨੂੰ ਸੌਦਾ ਕਹਿ ਲਓ, ਚਾਹੇ ਕੁਛ ਹੀ ਲੈ ਲਓ, ਫਿਰ ਉਹਨੂੰ ਵਾਪਸ ਲੈ ਆਉਂਦਾ, ਫਿਰ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਂਦੀ। ਫਿਰ ਜੇ ਘਟਨਾ ਵਾਪਰਦੀ ਆ, ਲੱਗਦਾ ਨਹੀਂ ਉਹਦੇ ਤੋਂ ਪਿੱਛੇ ਨਹੀਂ ਹਟਣਾ?
ਧਰਨਾ ਕਿਸੇ ਪੰਚਾਇਤ ਨੇ ਨਹੀਂ ਲਾਇਆ ਸੀਗਾ ਜੀ।
ਨਹੀਂ ਨਹੀਂ, ਆਮ ਯੂਨੀਅਨਾਂ ਦੀ ਗੱਲ।
ਮੈਂ ਤੁਹਾਡੀ ਯੂਨੀਅਨ, ਇਹ ਤਾਂ ਫਿਰ ਯੂਨੀਅਨ ਦੱਸ ਸਕਦੀ ਆ ਨਾ ਜੀ, ਇਹ ਯੂਨੀਅਨ ਨੂੰ ਸਵਾਲ ਕਰਨਾ ਚਾਹੀਦਾ ਜੀ।
ਪਬਲਿਕ ਦੇ ਮੁੱਦਾ।
ਪਬਲਿਕ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ, ਇਸ ਤਰ੍ਹਾਂ ਦੀ ਕਾਰਵਾਈ ਬਿਲਕੁਲ ਅਸੀਂ ਇਹ ਕਹਿੰਦੇ ਆ ਵੀ ਡਾਕਟਰ ਦੀ ਪੜਤਾਲ ਹੋਣੀ ਚਾਹੀਦੀ ਹੈ ਜੀ। ਜਿਹੜਾ ਇਸ ਤੋਂ ਪਹਿਲਾਂ ਵੀ ਸਾਨੂੰ ਧਿਆਨ ਚ ਆਇਆ ਵੀ ਡਾਕਟਰ ਨੂੰ ਆਪਣੇ ਵੱਖ-ਵੱਖ ਅ, ਜੁਰਮਾਨੇ ਹੋ ਚੁੱਕੇ ਆ ਜੀ ਲਾਪਰਵਾਹੀ ਦੇ ਜੀ।
ਨਹੀਂ, ਫਿਰ ਡਾਕਟਰ ਡਾਕਟਰ ਦੇ ਮੂਹਰੇ ਧਰਨਾ ਲਾਉਣ ਦੀ ਬਜਾਏ ਯੂਨੀਅਨਾਂ ਨੂੰ ਕਾਨੂੰਨੀ ਰਾਹ ਨਹੀਂ ਇਖਤਿਆਰ ਕਰਨਾ ਚਾਹੀਦਾ?
ਬਿਲਕੁਲ, ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ। ਇਹ ਹੁਣ ਕੀ ਆ, ਅਸਲ ਵਿੱਚ ਧਰਨੇ ਕਿਉਂ ਲੱਗਦੇ ਆ, ਤੁਹਾਨੂੰ ਵੀ ਪਤਾ। ਜਦੋਂ ਕੋਈ ਪ੍ਰਸ਼ਾਸਨ ਜਾਂ ਸਰਕਾਰਾਂ ਸਾਡੀ ਗੱਲ ਨਹੀਂ ਸੁਣਦੀਆਂ, ਉਦੋਂ ਧਰਨੇ ਲੱਗ ਜਾਂਦੇ ਆ ਜੀ। ਮਜਬੂਰੀ ਚ ਲਾਉਣੇ ਪੈਂਦੇ ਆ ਜੀ ਧਰਨੇ ਉਹਨਾਂ ਨੂੰ।
ਤੁਸੀਂ ਯੂਨੀਅਨ ਦੇ ਨਾਲ ਹੋ ਕਿ ਯੂਨੀਅਨ ਤੋਂ ਅਲੱਗ ਹੋ ਗਏ?
ਅਸੀਂ ਤਾਂ ਪੰਚਾਇਤਾਂ ਵੱਲੋਂ ਆਏ ਆ ਜੀ, ਯੂਨੀਅਨ ਨਾਲ ਸਾਡਾ ਕੋਈ ਸੰਬੰਧ ਨਹੀਂ ਹੈਗਾ ਜੀ।
ਹਾਂ ਸਰ, ਕੀ ਕਹਿਣਾ ਚਾਹੁੰਦੇ? ਇੱਕ ਪੰਚਾਇਤਾਂ ਮਿਲਣ ਆਈਆਂ ਸੀ, ਉਹਨਾਂ ਦੇ ਪਿੰਡਾਂ ਦਾ ਡਾਕਟਰਾਂ ਵੱਲੋਂ ਬਾਈਕਾਟ ਕੀਤਾ ਗਿਆ ਵੀ ਇਲਾਜ ਨਹੀਂ।
ਦੇਖੀਏ, ਅ, ਮੇਰੇ ਕੋਲ ਪੰਚਾਇਤਾਂ ਕੁਝ ਆਈਆਂ ਸੀਗੀਆਂ, ਜਿੱਥੇ ਕਿ ਤੁਸੀਂ ਵੀ ਦੱਸ ਹੀ ਰਹੇ ਹੋ ਕਿ ਇੱਕ ਆਈਐਮਏ ਵੱਲੋਂ ਜਿਹੜਾ ਹੈਗਾ ਕੁਝ ਇੱਕ ਫੈਸਲਾ ਕੀਤਾ ਗਿਆ ਹੈ ਕਿ ਇੱਕ ਆਧ ਦੋ ਪਿੰਡ ਜਿਹੜੇ ਸੂਚ ਹੈ, ਮੰਡੀ ਕਲਾਂ ਹੈ, ਇਹਦੇ ਜਿਹੜੇ ਅ, ਵਿਅਕਤੀ ਨੇ, ਮਰੀਜ਼ ਨੇ, ਉਹਨਾਂ ਨੂੰ ਪ੍ਰਾਈਵੇਟ ਡਾਕਟਰਸ ਜਿਹੜੇ ਹੈਗੇ ਆ ਉਹ ਅ, ਉਹਨਾਂ ਦਾ ਇਲਾਜ ਨਹੀਂ ਕਰਨਗੇ। ਤੇ ਇਹਦਾ ਜਿਹੜਾ ਇਸ਼ੂ ਅਰਾਈਜ਼ ਹੋਇਆ ਹੈ, ਇਹ ਕੁਝ ਸਮਾਂ ਪਹਿਲਾਂ ਜਿਹੜਾ ਹੈਗਾ ਇੱਕ ਐਕਸੀਡੈਂਟ ਵਿੱਚ ਇੱਕ ਅ, ਵਿਅਕਤੀ ਦੀ ਮੰਦਭਾਗ ਅ, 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 ਘਟਨਾ ਹੋਣ ਕਾਰਨ ਉਹਨਾਂ ਦੀ ਡੈਥ ਹੋ ਗਈ ਸੀ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕਿਸਾਨ ਯੂਨੀਅਨ ਉਹਨਾਂ ਦੇ ਨਾਲ ਜਿਹੜਾ ਹੈਗਾ ਬਹਿ ਕੇ ਕੁਝ ਦੁਰਵਿਵਹਾਰ ਵੀ ਹੋਇਆ ਤੇ ਕੁਝ ਜਿਹੜਾ ਹੈਗਾ ਡਾਕਟਰ ਦੇ ਨਾਲ ਉਹਨਾਂ ਨੇ ਕੁਝ ਇਸ਼ੂਜ਼ ਵੀ ਅਰਾਈਜ਼ ਹੋਇਆ ਸੀ, ਤੇ ਉਸ ਨੂੰ ਦੇਖਦੇ ਹੋਏ ਬਾਅਦ ਵਿੱਚ ਜਿਹੜਾ ਆਈਐਮਏ ਨੇ ਇਸ ਤਰੀਕੇ ਦਾ ਫੈਸਲਾ ਲਿਆ। ਮੈਨੂੰ ਲੱਗਦਾ ਕਿ ਇਹ ਫੈਸਲਾ ਨਹੀਂ ਲੈਣਾ ਚਾਹੀਦਾ ਸੀ, ਕਿਉਂਕਿ ਕਾਨੂੰਨੀ ਤੌਰ ਤੇ ਬਹੁਤ ਸਾਰੇ ਕੋਲ ਆਪਣੇ ਤਰੀਕੇ ਹੈਗੇ ਹੈ। ਭਾਵੇਂ ਉਹ ਜਿਹੜਾ ਪਹਿਲਾ ਐਲੀਗੇਸ਼ਨ ਸੀਗਾ ਕਿ ਡਾਕਟਰ ਨੇ ਸਹੀ ਤਰੀਕੇ ਨਾਲ ਇਲਾਜ ਨਹੀਂ ਕੀਤਾ, ਉਹਦੇ ਬਾਰੇ ਵੀ ਮੇਰੀ ਰਾਏ ਇਹੀ ਹੈ ਕਿ ਭਾਵੇਂ ਕਿਸੇ ਦੀ ਵੀ ਗਲਤੀ ਹੋਵੇ, ਜਦ ਤੱਕ ਇੱਕ ਨਿਰਪੱਖ ਜਾਂਚ ਨਹੀਂ ਹੋ ਜਾਂਦੀ ਤਬ ਤੱਕ ਕਿਸੇ ਵੀ ਵਿਅਕਤੀ ਨੂੰ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦਾ ਕੋਈ ਵੀ ਅਧਿਕਾਰ ਨਹੀਂ ਹੈ, ਤੇ ਯੂਨੀਅਨਸ ਨੂੰ ਵੀ ਇਸ ਤੋਂ ਗੁਰੇਜ਼ ਕਰਨਾ ਚਾਹੀਦਾ। ਇਸ ਦੇ ਨਾਲ ਹੀ ਤੁਸੀਂ ਖੁਦ ਵੀ ਵੇਖ ਰਹੇ ਹੋ ਕਿ ਕਿੰਨੀ ਸਾਰੀ ਸੌ ਇੱਕ ਬੰਦੇ ਗਲਤ ਧਰਨਾ ਲਾ ਲੈਣ ਤੇ ਉਸ ਤੋਂ ਬਾਅਦ ਹੁਣ ਤੁਸੀਂ ਵੇਖ ਵੀ ਰਹੇ ਹੋ ਕਿ ਕਿੰਨੀ ਆਬਾਦੀ ਜਿਹੜੀ ਹੈ ਉਸ ਦਾ ਸਫਰ ਕਰ ਸਕਦੀ ਹੈ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਅੱਗੇ ਤੋਂ ਇਸ ਤੋਂ ਗੁਰੇਜ਼ ਕਰਨ ਕਿ ਜੇ ਕਿਸੇ ਵੀ ਡਾਕਟਰ ਦੇ ਜਾਂ ਕਿਸੇ ਵੀ ਹੋਰ ਇੰਡਸਟਰੀਲਿਸਟ, ਬਿਜ਼ਨਸਮੈਨ, ਕਿਸੇ ਤੇ ਵੀ ਤੁਹਾਨੂੰ ਕੋਈ ਹੋਵੇ ਕਿ ਉਹਨੇ ਸਹੀ ਤਰੀਕੇ ਨਾਲ ਕੰਮ ਨਹੀਂ ਕੀਤਾ ਜਾਂ ਫਿਰ ਕੁਝ ਗਲਤ ਕੀਤਾ ਹੋਇਆ ਹੈ, ਤਾਂ ਉਹ ਜਿਹੜਾ ਹੈਗਾ ਕਾਨੂੰਨਾਂ ਕਾਨੂੰਨੀ ਤਰੀਕਾ ਹੀ ਅਪਣਾਇਆ ਜਾਵੇ। ਇਹਦੇ ਵਿੱਚ ਇੱਕ ਐਕਸਪਰਟ ਕਮੇਟੀ ਬਣਦੀ ਹੈ। ਜੇ ਕਿਸੇ ਡਾਕਟਰ ਦੇ ਤੁਹਾਡੀ ਕੋਈ ਐਲੀਗੇਸ਼ਨ ਹੁੰਦੀ ਹੈ, ਉਹਦੇ ਵਿੱਚ ਐਕਸਪਰਟਸ ਹੁੰਦੇ ਹੈ। ਜਦ ਤੱਕ ਇੱਕ ਐਕਸਪਰਟ ਨਹੀਂ ਦੱਸ ਦਿੰਦਾ ਕਿ ਗਲਤੀ ਕਿਹਦੀ ਹੈ, ਤਦ ਤੱਕ ਕੋਈ ਵੀ ਵਿਅਕਤੀ ਆਪਣੇ ਆਪ ਹੀ ਆਪਣਾ ਜੱਜ ਨਾ ਬਣ ਕੇ ਉੱਥੇ ਕੋਈ ਇਸ ਤਰੀਕੇ ਦੀ ਗਲਤ ਹਰਕਤ ਨਾ ਕਰੇ। ਮੈਂ ਇਹਦਾ ਜਿਹੜੀ ਐਪਲੀਕੇਸ਼ਨ ਹੈਗੀ ਹੈ ਉਹ ਰਿਸੀਵ ਕੀਤੀ ਹੈ। ਮੈਂ ਇਹਦੀ ਪ੍ਰੋਪਰ ਇੱਕ ਵਾਰ ਜਿਹੜਾ ਹੈਗਾ ਆਈਐਮਏ ਨੂੰ ਮੈਂ ਇੱਕ ਵਾਰ ਬੁਲਾ ਕੇ ਉਹਨਾਂ ਨੂੰ ਵੀ ਇੱਕ ਗੁਜ਼ਾਰਿਸ਼ ਕਰਾਂਗੇ ਕਿ ਉਹ ਆਪਣੀ ਜਿਹੜੀ ਇਹ ਉਹਨਾਂ ਨੇ ਡਿਸੀਜਨ ਲਿਆ ਹੈ, ਇਹਨੂੰ ਉਹ ਜਿਹੜਾ ਹੈਗਾ ਵਾਪਸ ਲੈ ਲੈਣ, ਤੇ ਤਾਂ ਇਲਾਜ ਜਿਹੜਾ ਹੈਗਾ ਉਹ ਹਰ ਕਿਸੇ ਦਾ ਅਧਿਕਾਰ ਹੋਣਾ ਚਾਹੀਦਾ, ਤੇ ਇੱਕ ਓਥ ਵੀ ਇੱਕ ਮੈਡੀਕਲ ਆਫੀਸਰ ਲੈਂਦਾ ਹੈ ਕਿ ਉਹ ਕਿਸੇ ਨੂੰ ਮਨਾ ਨਹੀਂ ਕਰੇਗਾ, ਤੇ ਇੱਕ ਵਿਅਕਤੀ ਜਾਂ ਫਿਰ ਚੰਦ ਵਿਅਕਤੀਆਂ ਦੀ ਗਲਤੀ ਦਾ ਜਿਹੜਾ ਭੁਗਤਾਨ ਹੈ ਉਹ ਸਾਰੇ ਪਿੰਡਾਂ ਨੂੰ ਨਹੀਂ ਕਰਨਾ ਬਣਦਾ। ਤੇ ਪਰ ਅੱਗੇ ਤੋਂ ਵੀ ਆਪਾਂ ਇਨਸ਼ੋਰ ਕਰਾਂਗੇ ਕਿ ਜੇਕਰ ਇਸ ਤਰੀਕੇ ਦੀ ਕੋਈ ਵੀ ਹੋਰ ਖੁਦਾ ਨਾ ਕਰੇ ਘਟਨਾ ਹੁੰਦੀ ਹੈ, ਤਾਂ ਉਹਦੇ ਵਿੱਚ ਜਿਹੜਾ ਹੈਗਾ ਇਹ ਯੂਨੀਅਨ ਬਾਜ਼ੀ ਔਰ ਇਹ ਵਾਲਾ ਜਿਹੜਾ ਹੈਗਾ ਇਸ ਤੋਂ ਗੁਰੇਜ਼ ਕਰਦੇ ਹੋਏ ਸਹੀ ਤਰੀਕਾ ਜੋ ਹੈ ਕਿ ਪ੍ਰੋਪਰ ਇੱਕ ਕਮੇਟੀ ਬਣਾ ਕੇ ਜਿਹਦੀ ਜਾਂਚ ਕਮੇਟੀ ਬਣੇ, ਉਹਦੇ ਬਾਅਦ ਹੀ ਉਸ ਤੇ ਕਿਸੇ ਤਰੀਕੇ ਦੀ ਕਾਰਵਾਈ ਹੋਏ, ਤਾਂ ਜੋ ਡਾਕਟਰ ਜਿਹੜਾ ਹੈਗਾ ਉਹ ਵੀ ਸੇਫ ਫੀਲ ਕਰ ਸਕਣ ਤੇ ਜਿਹੜੇ ਆਮ ਲੋਕ ਹੈ ਉਹ ਵੀ ਕਿਸੇ ਤਰੀਕੇ ਨਾਲ ਖੱਜਲ ਖੁਆਰ ਨਾ ਹੋਣ।
ਸਰ, ਜੇ ਗੱਲ ਕਰੀਏ ਇਸ ਤਰ੍ਹਾਂ ਡਾਕਟਰ ਆਮ ਪਬਲਿਕ ਦਾ ਬਾਈਕਾਟ ਕਰ ਸਕਦੇ ਨੇ?
ਦੇਖੀਏ, ਮੈਂ ਪਹਿਲਾਂ ਵੀ ਕਿਹਾ ਕਿ ਡਾਕਟਰਸ ਜਿਹੜੇ ਹੈਗੇ ਆ ਉਹ ਇੱਕ ਓਥ ਲੈਂਦੇ ਆ, ਜਿਹਦੇ ਵਿੱਚ ਉਹ ਇਹ ਕਹਿੰਦੇ ਆ ਕਿ ਆਪਾਂ ਕਿਸੇ ਨੂੰ ਵੀ ਇਲਾਜ ਦੀ ਰਿਕੁਆਇਰਮੈਂਟ ਹੋਗੀ ਉਹਨੂੰ ਮਨਾ ਨਹੀਂ ਕਰਾਂਗੇ। ਤੇ ਮੈਂ ਸਮਝਦਾ ਕਿ ਡਾਕਟਰ ਸਾਹਿਬਾਨ ਨੂੰ ਵੀ ਸੋਚਣਾ ਚਾਹੀਦਾ, ਤੇ ਜੇ ਉਹਨਾਂ ਨੂੰ ਵੀ ਇਸ ਤਰੀਕੇ ਦੀ ਕੋਈ ਇਸ਼ੂ ਸੀਗਾ ਤਾਂ ਤੇ ਉਹ ਵੀ ਐਡਮਿਨਿਸਟ੍ਰੇਸ਼ਨ ਦੇ ਕੋਲ ਆ ਸਕਦੇ ਸੀ ਕਿ ਮੈਂ ਸਮਝਦਾ ਇੱਥੇ ਦੋਨੋਂ ਧਿਰਾਂ ਵੱਲੋਂ ਹੀ ਇੱਕ ਗਲਤੀ ਕੀਤੀ ਗਈ ਹੈ। ਇੱਕ ਕਿ ਸਭ ਤੋਂ ਪਹਿਲਾਂ ਜੇ ਕੋਈ ਇਨਸੀਡੈਂਟ ਹੋਇਆ ਸੀ ਤੇ ਬਜਾਏ ਯੂਨੀਅਨ ਨੂੰ ਔਰ ਇਹਦੇ ਨਾਲ ਜਿਹੜਾ ਹੈਗਾ ਧਰਨਾ ਲਾ ਕੇ ਡਾਕਟਰ ਦੇ ਨਾਲ ਗਲਤ ਸ਼ਬਦਾਵਲੀ ਦਾ ਇਸਤੇਮਾਲ ਕਰਦੇ, ਜਿਹੜਾ ਸਹੀ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਦੇ ਕੋਲ ਆ ਜਾਂਦੇ ਤਾਂ ਉਹਦੀ ਸਹੀ ਨਿਰਪੱਖ ਜਾਂਚ ਹੋ ਜਾਂਦੀ। ਇਸੇ ਤਰੀਕੇ ਨਾਲ ਜੇ ਡਾਕਟਰਸ ਦੇ ਨਾਲ ਕੋਈ ਧੱਕਾ ਕਰ ਰਿਹਾ ਸੀ, ਉਹ ਵੀ ਐਡਮਿਨਿਸਟ੍ਰੇਸ਼ਨ ਦੇ ਕੋਲ ਆ ਜਾਂਦੇ ਤੇ ਆਪਾਂ ਇਹਨੂੰ ਬੈਟਰ ਹੈਂਡਲ ਕਰ ਸਕਦੇ ਸੀ।
ਕੀ ਲੱਗਦਾ ਪ੍ਰਸ਼ਾਸਨ ਜਲਦ ਇਸ ਮਸਲੇ ਨੂੰ ਹੱਲ ਕਰੇਗਾ?
ਬਿਲਕੁਲ, ਜ਼ਰੂਰ ਇਹਦਾ ਹੱਲ ਹੋਏਗਾ। ਮੈਂ ਸਮਝਦਾ ਡਾਕਟਰਸ ਜਿਹੜੇ ਆ ਬਿਲਕੁਲ ਸੂਝ-ਬੂਝ ਵਾਲੇ ਹੈਗੇ ਆ। ਆਈਐਮਏ ਦੀ ਜਿਹੜੀ ਉਹਨਾਂ ਦੀ ਐਸੋਸੀਏਸ਼ਨ ਹੈਗੀ ਆ, ਉਹ ਵੀ ਬਹੁਤ ਸਹੀ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਦੇ ਨਾਲ ਕੋਆਪਰੇਟ ਵੀ ਕਰਦੇ ਨੇ।
ਅ, ਮੈਂ ਸ- ਅ, ਉਹਨਾਂ ਨੂੰ ਜ਼ਰੂਰ ਇਸ ਤਰੀਕੇ ਦਾ ਧੱਕਾ ਜ਼ਰੂਰ ਲੱਗਿਆ ਹੋਵੇਗਾ ਕਿ ਜੇ ਕੱਲ ਨੂੰ ਕੋਈ ਅ, ਕਿਸੇ ਵੀ ਹਸਪੀਟਲ ਵਿੱਚ, ਕਿਉਂਕਿ ਜੀਵਨ ਤੇ ਮ੍ਰਿਤੂ ਜਿਹੜੀ ਹੈ ਕਿ ਇਹ ਰੱਬ ਦੇ ਹੱਥ ਹੈ, ਤੇ ਅ, ਬਹੁਤ ਸਾਰੇ ਮਰੀਜ਼ ਇਹੋ ਜਿਹੇ ਹੁੰਦੇ ਆ ਜਿਹੜੇ ਹਸਪੀਟਲਸ ਵਿੱਚ ਰੂਟੀਨ ਵਿੱਚ ਜਿਹੜੀ ਹੈਗੀ ਹੈ ਬਹੁਤ ਸਾਰੀ ਡੈਥਸ ਹੁੰਦੀਆਂ ਨੇ, ਤੇ ਜੇ ਕੱਲ ਇਸੇ ਤਰੀਕੇ ਨਾਲ ਕੋਈ ਵੀ ਯੂਨੀਅਨ ਆ ਕੇ ਕਿਸੇ ਵੀ ਹਸਪੀਟਲ ਦੇ ਸਾਹਮਣੇ ਬੈਠ ਜਾਵੇ ਤੇ ਅ, ਬਗੈਰ ਕਿਸੇ ਇਨਕੁਆਇਰੀ ਕੇ ਉਹਨਾਂ ਨੂੰ ਧੱਕਾ ਕਰੇ, ਤਾਂ ਫਿਰ ਉਹਨਾਂ ਨੂੰ ਵੀ ਆਪਣੇ ਅ, ਜਾਨ ਦੀ, ਮਾਲ ਦੀ, ਉਹਦੀ ਸੁਰੱਖਿਆ ਦਾ ਜ਼ਰੂਰ ਉਹਨਾਂ ਨੂੰ ਵੀ ਅ, ਖਤਰਾ ਲਾਹਕ ਹੁੰਦਾ ਹੈ। ਤਾਂ ਮੈਂ ਯੂਨੀਅਨਸ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਜਿਹੜਾ ਹੈਗਾ ਆਪਣਾ ਜਿਹੜਾ ਉਹਨਾਂ ਦਾ ਅ, ਕੰਮ ਹੈ ਉਹਦੇ ਨਾਲ ਉਹ ਧਿਆਨ ਦੇਣ। ਅ, ਇਸ ਤਰੀਕੇ ਨਾਲ ਅ, ਜੇ ਕਿਤੇ ਵੀ ਉਹਨਾਂ ਨੂੰ ਕੋਈ ਚੀਜ਼ ਲੱਗਦੀ ਹੈ, ਮੈਂ ਨਹੀਂ ਕਹਿੰਦਾ ਕਿ ਜੇ ਕਿਸੇ ਅ, ਜਿਹੜਾ ਜੇ ਕਿਤੇ ਇਨਜਸਟਿਸ ਹੋ ਰਿਹਾ ਹੈ ਉਹਦੇ ਨਾਲ ਖੜਨ ਦੀ ਲੋੜ ਨਹੀਂ, ਉਹਨਾਂ ਦੇ ਨਾਲ ਜ਼ਰੂਰ ਖੜੋ, ਪਰ ਅ, ਤਰੀਕਾ ਜਿਹੜਾ ਹੈਗਾ ਉਹ ਸਹੀ ਅਪਣਾਉਣਾ ਚਾਹੀਦਾ, ਜਿਹੜਾ ਕਾਨੂੰਨੀ ਤਰੀਕਾ ਹੈ ਉਹਨੂੰ ਅਪਣਾਉਣ, ਤੇ ਅ, ਆਪਾਂ ਕਿਸੇ ਦੇ ਨਾਲ ਵੀ, ਭਾਵੇਂ ਉਹ ਡਾਕਟਰ ਹੋ, ਭਾਵੇਂ ਉਹ ਕੋਈ ਆਮ ਇਨਸਾਨ ਹੋ, ਕਿਸੇ ਦੇ ਨਾਲ ਵੀ ਕਿਸੇ ਤਰੀਕੇ ਨਾਲ ਗਲਤ ਵਤੀਰਾ ਜਾਂ ਉਹਦੇ ਨਾਲ ਕਿਸੇ ਤਰੀਕੇ ਦੀ ਇਨਜਸਟਿਸ ਨਹੀਂ ਹੋਣ ਦੇਵਾਂਗੇ।